ਸੁਪਨਾ ਇੱਕ ਇਹੋ ਜਿਹੀ ਚੀਜ਼ ਹੈ, ਜਦ ਬੰਦਾ ਇੱਕ ਸੁਪਨਾ ਦੇਖਦਾ ਹੈ ਤੇ ਉਸ ਸੁਪਨੇ ਨੂੰ ਪੂਰੇ ਹੋਣ ਦੀ ਉਹ ਕਾਮਨਾ ਕਰਦਾ ਹੈ ਕਿ ਵੀ ਮੇਰਾ ਇਹ ਸੁਪਨਾ ਪੂਰਾ ਹੋ ਜੇ। ਤੇ ਕੁਝ ਇਹੋ ਜਿਹੀ ਚੀਜ਼ ਦਾ ਜਦ ਸੁਪਨਾ ਲਿੱਤਾ ਜਾਂਦਾ ਹੈ ਜਿਸ ਦੀ ਜ਼ਿੰਦਗੀ 'ਚ ਬਹੁਤ ਵੱਡੀ ਅਹਿਮੀਅਤ ਹੋਏ, ਕਿ ਉਸ ਚੀਜ਼ ਤੋਂ ਬਗੈਰ ਉਸ ਬੰਦੇ ਦਾ ਸਰਦਾ ਹੀ ਨਾ ਹੋਏ, ਤੇ ਉਸ ਚੀਜ਼ ਨੂੰ ਲੈਣ ਦੇ ਲਈ ਉਹਦੇ ਕੋਲ ਇੰਨੇ ਪੈਸੇ ਹੀ ਨਾ ਹੋਣ ਕਿ ਉਹ ਚੀਜ਼ ਲੈ ਸਕਦਾ ਹੈ, ਤਾਂ ਬੰਦਾ ਸੋਚਦਾ ਹੈ ਕਿ ਸੁਪਨੇ ਸੁਪਨੇ ਕਦੇ ਪੂਰੇ ਨਹੀਂ ਹੁੰਦੇ। ਪਰ ਜਿਹੜੀ ਤੁਸੀਂ ਇਹ ਅ, ਮੈਂ ਤੁਹਾਨੂੰ ਨਾਲ ਵੀਡੀਓ ਦਿਖਾਵਾਂਗਾ, ਤੁਸੀਂ ਵੀਡੀਓ ਦੇਖੋ ਕਿ ਇਹ ਜਿਹੜਾ ਬੰਦਾ ਹੈਗਾ ਇਹ ਕਹਿੰਦਾ ਹੈ ਕਿ ਵੀ ਚੌਵੀ ਸਾਲ ਤੋਂ ਇਹ ਇਸ ਚੀਜ਼ ਦੀ ਕਾਮਨਾ ਕਰ ਰਿਹਾ ਸੀਗਾ ਕਿ ਮੈਨੂੰ ਇਹ ਚੀਜ਼ ਮਿਲ ਜੇ, ਪਰ ਅ, ਕੋਈ ਚਾਰਾ ਹੀ ਨਹੀਂ ਮਿਲ ਰਿਹਾ ਸੀਗਾ, ਕਿਉਂਕਿ ਜਿੱਦਾਂ ਪ੍ਰਧਾਨ ਜੀ ਨੇ ਸਾਨੂੰ ਦੱਸਿਆ ਕਿ ਵੀ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ ਇਹ ਜਿਹੜੀ ਟਰਾਈਸਾਈਕਲ ਹੈ ਤੇ ਇਲੈਕਟ੍ਰਿਕ ਟਰਾਈਸਾਈਕਲ। ਤੇ ਤੁਸੀਂ ਦੇਖੋ ਕਿ ਬੰਦਾ ਕਿੰਨਾ ਕੁ ਮਤਲਬ ਖੁਸ਼ ਹੋਇਆ ਹੈ ਇਸ ਅ, ਸਾਈਕਲ ਨੂੰ ਜਦ ਉਹ ਮਿਲਿਆ ਹੈ। ਤੇ ਅ, ਪ੍ਰਧਾਨ ਜੀ ਨੇ ਕਿਹਾ ਕਿ ਵੀ ਇੱਕ ਵਾਰੀ ਪਹਿਲਾਂ ਵੀ ਜਦ ਕੋਈ ਅ, ਮੇਰੇ ਕੋਲ ਇਹੋ ਜਿਹਾ ਵਿਕਲਾਂਗ ਜਿਹੜਾ ਬੰਦਾ ਆਇਆ ਸੀਗਾ ਤੇ ਮੈਨੂੰ ਉਹਨੇ ਕਿਹਾ ਕਿ ਮੈਨੂੰ ਇਸ ਸਾਈਕਲ ਦੀ ਬਹੁਤ ਲੋੜ ਹੈ, ਤੇ ਮੈਂ ਆਪਣੀ ਕਮੇਟੀ ਦੇ ਜਿਹੜੇ ਅ, ਮੈਂਬਰ ਹੈਗੇ, ਅਫਸਰ ਹੈਗੇ, ਉਹਨਾਂ ਨੂੰ ਰਿਕੁਐਸਟ ਕੀਤੀ ਕਿ ਵੀ ਚਲੋ ਆਪਾਂ ਕਿਸੇ ਦੀ ਮਦਦ ਕਰੀਏ। ਤਾਂ ਪ੍ਰਧਾਨ ਜੀ ਕਹਿੰਦੇ ਕਿ ਅਸੀਂ ਪੈਸੇ ਇਕੱਠੇ ਕਰਕੇ ਅ, ਜਿਹੜੀ ਇਹ ਅ, ਉਹਨੂੰ ਸਾਈਕਲ ਲੈ ਕੇ ਦਿੱਤੀ। ਤੇ ਜਦ ਕੁਰਾਲੀ ਉਹ ਫੈਕਟਰੀ 'ਚ ਗਏ, ਜਿੱਥੇ ਇਹ ਤੁਸੀਂ ਵੀਡੀਓ ਦੇਖੋ, ਜਿੱਥੇ ਇਹ ਸਾਈਕਲਾਂ ਬਣਦੀਆਂ ਹੈ, ਤਾਂ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਸਾਈਕਲ ਹੈ ਇਹ ਕੇ- ਅ, ਕੇਂਦਰ ਸਰਕਾਰ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਇਹ ਫ੍ਰੀ ਦਿੱਤੀ ਜਾਂਦੀ ਹੈ। ਅ, ਜਦ ਕੋਈ ਸੱਤਰ ਪਰਸੈਂਟ ਜਾਂ ਉਸ ਤੋਂ ਵੱਧ ਜਿਹੜਾ ਵਿਕਲਾਂਗ ਹੁੰਦਾ ਹੈ, ਉਹਦੇ ਕੋਈ ਡਾਕੂਮੈਂਟਸ ਪੂਰੇ ਹੁੰਦੇ ਆ, ਤਿੰਨ ਤੋਂ ਚਾਰ ਮਹੀਨੇ ਦਾ ਜਿਹੜਾ ਸਮਾਂ ਲੱਗਦਾ ਹੈ ਡਾਕੂਮੈਂਟਸ ਪੂਰੇ ਹੋਣ ਤੇ, ਤੇ ਕੇਂਦਰ ਸਰਕਾਰ ਵੱਲੋਂ ਇਹ ਸਾਈਕਲ ਮੁਫਤ ਦਿੱਤੀ ਜਾਂਦੀ ਹੈ। ਤਾਂ ਪ੍ਰਧਾਨ ਜੀ ਨੇ ਉਹਨਾਂ ਨੂੰ ਕਿਹਾ ਕਿ ਹਾਲੇ ਫਿਲਹਾਲ ਤੁਸੀਂ ਅ, ਸਾਨੂੰ ਇਹ ਸਾਈਕਲ ਦੇ ਦਿਓ, ਕਿਉਂਕਿ ਜਿਹੜਾ ਬੰਦੇ ਨੂੰ ਅਸੀਂ ਇਹ ਸਾਈਕਲ ਦਿਵਾਉਣ ਆਏ ਹਾਂ ਉਹਨੇ ਕਾਫੀਆਂ ਮਤਲਬ ਉਮੀਦਾਂ ਰੱਖੀਆਂ ਹੋਈਆਂ ਕਿ ਅੱਜ ਮੈਂ ਇਸ ਸਾਈਕਲ ਤੇ ਬੈਠਾਂਗਾ, ਇਸ ਸਾਈਕਲ ਨੂੰ ਚਲਾਵਾਂਗਾ, ਅੱਜ ਮੈਂ ਇਹ ਸਾਈਕਲ ਲਵਾਂਗਾ, ਇੱਕ ਸੁਪਨੇ ਅ, ਹੈਗੇ, ਤੁਸੀਂ ਅੱਜ ਸਾਨੂੰ ਇਹ ਪੈਸਿਆਂ ਨਾਲ ਦੇ ਦਿਓ ਤੇ ਅਗਲੀ ਵਾਰ ਜਦ ਕੋਈ ਆਏਗਾ ਤੇ ਮੈਨੂੰ ਤੁਸੀਂ ਸਾਰਾ ਦੱਸੋ ਕਿ ਵੀ ਕਿਸ ਤਰੀਕੇ ਦੇ ਨਾਲ ਮਤਲਬ ਅਸੀਂ ਡਾਕੂਮੈਂਟ ਪੂਰੇ ਕਰਨੇ ਆ, ਤੇ ਅਸੀਂ ਫਿਰ ਅਗਲੀ ਵਾਰ ਇਹ ਟਰਾਈ ਕਰਾਂਗੇ ਕਿ ਜੇ ਕਿਸੇ ਜ਼ਰੂਰਤਮੰਦ ਨੂੰ ਇਹ ਚੀਜ਼ ਚਾਹੀਦੀ ਹੋਏਗੀ ਤਾਂ ਅਸੀਂ ਉਹਦੇ ਕਾਗਜ਼ ਪੂਰੇ ਕਰਾਵਾਂਗੇ। ਤਾਂ ਅੱਜ ਅ, ਅ, ਪ੍ਰਧਾਨ ਜੀ ਨੇ ਅ, ਅ, ਜਿਹੜਾ ਬੰਦਾ ਹੈਗਾ ਤੁਸੀਂ ਉਹਦੀ ਗੱਲ ਸੁਣੋ ਕਿ ਉਹ ਕਿਸ ਤਰੀਕੇ ਦੇ ਨਾਲ ਪ੍ਰਧਾਨ ਜੀ ਨੂੰ ਮਿਲਿਆ, ਕਿਹਨੇ ਉਹਨੂੰ ਪ੍ਰਧਾਨ ਜੀ ਦੇ ਨਾਲ ਮਿਲਵਾਇਆ ਤੇ ਅੱਜ ਉਹਨੂੰ ਖੁਸ਼ੀ ਕਿੰਨੀ ਹੈ ਜਦ ਉਹਦਾ ਇੱਕ ਸੁਪਨਾ ਪੂਰਾ ਹੋਇਆ ਹੈ ਕਿ ਉਹਨੂੰ ਇੱਕ ਇਲੈਕਟ੍ਰਿਕ ਸਾਈਕਲ ਨਰਿੰਦਰ ਸ਼ਾਸਤਰੀ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਹੈਗੇ, ਉਹਨਾਂ ਨੇ ਅੱਜ ਇਸ ਬੰਦੇ ਨੂੰ ਅ, ਸਾਈਕਲ ਦਿੱਤੀ ਹੈ। ਤਾਂ ਇਸ ਬੰਦੇ ਦੀ ਖੁਸ਼ੀ ਜਿਹੜੀ ਹੈਗੀ ਉਹ ਅ, ਇਹ ਸਹਿਨ ਹੀ ਨਹੀਂ ਕਰ ਪਾ ਰਿਹਾ ਕਿ ਵੀ ਇੰਨੀ ਖੁਸ਼ੀ ਇਹਨੂੰ ਹੋ ਰਹੀ ਹੈ। ਤੇ ਪ੍ਰਧਾਨ ਜੀ ਨੇ ਆਪਣੀ ਗੱਡੀ, ਆਪਣਾ ਡਰਾਈਵਰ ਆਪਣਾ ਭੇਜ ਕੇ ਇਹ ਸਾਈਕਲ ਜਿਹੜੀ ਹੈਗੀ ਹੈ ਉਸ ਬੰਦੇ ਨੂੰ ਨਾਲ ਭੇਜ ਕੇ ਸਾਈਕਲ ਅੱਜ ਲਿਆ ਕੇ ਦਿੱਤੀ ਹੈ। ਤੁਸੀਂ ਵੀਡੀਓ 'ਚ ਦੇਖੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਅ, ਪ੍ਰਧਾਨ ਜੀ ਨੇ ਕਿਹਾ ਕਿ ਕਿਸੇ ਹੋਰ ਨੂੰ ਵੀ ਇਹੋ ਜਿਹੀ ਮਤਲਬ ਸਾਈਕਲ ਦੀ ਜੇ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੀ ਵੀ ਲੋੜ ਹੈ ਤਾਂ ਮੈਂ ਹਮੇਸ਼ਾ ਦਫ਼ਤਰ 'ਚ ਹੁੰਦਾ। ਉਹਨਾਂ ਨੇ ਆਪਣਾ ਨੰਬਰ ਵੀ ਜਿਹੜਾ ਹੈਗਾ ਉਹ ਦਿੱਤਾ ਹੈਗਾ ਵੀਡੀਓ 'ਚ, ਤੇ ਤੁਸੀਂ ਪ੍ਰਧਾਨ ਜੀ ਨੂੰ ਸੰਪਰਕ ਕਰੋ ਤੇ ਜਾਣਕਾਰੀ ਲਓ, ਕਿਉਂਕਿ ਜਦ ਇਹ ਅ, ਕ- ਸੈਂਟਰ ਦੀ ਕੋਈ ਸਕੀਮ ਹੈ ਕਿ ਵੀ ਇਹ ਸਾਈਕਲ ਫ੍ਰੀ ਦਿੱਤੀ ਜਾ ਰਹੀ ਹੈ, ਤਾਂ ਕਿਉਂ ਅ, ਨਾ ਅਸੀਂ ਕਿਸੇ ਦੀ ਮਦਦ ਕਰ ਸਕੀਏ। ਇਹ ਵੀਡੀਓ ਨੂੰ ਸ਼ੇਅਰ ਕਰਕੇ ਤੇ ਕਮੈਂਟ ਰਾਹੀਂ ਵੀ ਦੱਸੋ ਕਿ ਜਿਹੜਾ ਪ੍ਰਧਾਨ ਜੀ ਨੇ ਇਹ ਉਪਰਾਲਾ ਕੀਤਾ ਹੈ ਤੇ ਤੁਹਾਨੂੰ ਇਹ ਇਹ ਉਪਰਾਲਾ ਕਿੰਨਾ ਕੁ ਵਧੀਆ ਲੱਗਿਆ ਹੈ। ਤੇ ਤੁਸੀਂ ਹੁਣ ਅ, ਅ, ਜਿਨ੍ਹਾਂ ਨੂੰ ਇਹ ਸਾਈਕਲ ਮਿਲੀ ਹੈ ਉਹਨਾਂ ਤੋਂ ਸੁਣੋ ਕਿ ਉਹਨਾਂ ਦੇ ਅੱਜ ਦਿਲ 'ਚ ਕਿੰਨੀ ਖੁਸ਼ੀ ਹੈ, ਤੇ ਉਸ ਤੋਂ ਬਾਅਦ ਅਸੀਂ ਪ੍ਰਧਾਨ ਜੀ ਦੀ ਵੀ ਤੁਹਾਨੂੰ ਸੁਣਾਵਾਂਗੇ ਕਿ ਪ੍ਰਧਾਨ ਜੀ ਨੇ ਕਿਆ ਜਾਣਕਾਰੀ ਦਿੱਤੀ ਹੈ ਇਸ ਸੰਬੰਧ ਵਿੱਚ।
ਪਹਿਲਾਂ ਮੇਰਾ ਨਾਮ ਗੁਰਭੇਜ ਸਿੰਘ ਹੈ, ਪਿੰਡ ਮੇਰਾ ਫਰੀਦਪੁਰ ਹੈ ਗੁੱਜਰਾਂ ਤੇ ਆ ਰਾਜਪੁਰੇ 'ਚ ਪੈਂਦਾ ਹੈ। ਮੇਰੇ ਐਕਸੀਡੈਂਟ ਨੂੰ ਚੌਵੀ ਸਾਲ ਹੋ ਗਏ ਸੀ ਜੀ, ਤੇ ਮੇਰੇ ਕੋਈ ਜਾਣ ਪਛਾਣ ਵਾਲੇ ਰਾਜਪੁਰਾ ਸਾਹਿਬ ਦੇ, ਰਾਜਪੁਰੇ ਦੇ ਹੀ ਨੇ ਮੇਵਾ ਸਿੰਘ ਜੀ, ਉਹਨਾਂ ਨੇ ਸ਼ਾਸਤਰੀ ਸਾਹਿਬ ਜੀ ਨੂੰ ਮੈਨੂੰ ਦੱਸਿਆ ਵੀ ਉਹ ਵੀਲਚੇਅਰਾਂ ਦਵਾਉਂਦੇ ਨੇ ਬੈਟਰੀ ਵਾਲੀਆਂ, ਪਰ ਮੈਨੂੰ ਨਹੀਂ ਸੀ ਪਤਾ। ਉਹਨਾਂ ਦੇ ਬਦੌਲਤ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੀ ਤਾਂ ਉਹਨਾਂ ਨੇ ਮੇਰਾ ਹੱਲ ਕਰਾਇਆ ਹੈ। ਤਾਂ ਮੈਂ ਚੌਵੀ ਸਾਲ ਤੋਂ ਲੱਭ ਰਿਹਾ ਸੀ ਵੀ ਮੇਰਾ ਕੋਈ ਹੱਲ ਹੋਵੇ, ਪਰ ਨਹੀਂ ਮੇਰਾ ਕੋਈ ਹੱਲ ਹੋਇਆ। ਤਾਂ ਮੈਂ ਘਰ ਬੈਠੇ ਹੀ ਮੇਰਾ ਪ੍ਰਧਾਨ ਸਾਹਿਬ ਨੇ ਇਹ ਮੈਸੇਜ ਸਭ ਕੁਛ ਇਹਨਾਂ ਨੇ ਆਪੇ ਕਰਾਇਆ ਤੇ ਆਪਣੇ ਥਰੂ ਸਾਰਾ ਕੁਝ ਮੈਨੂੰ ਅੱਜ ਦਵਾਈ ਉਹਨਾਂ ਨੇ।
ਕਿੰਨੇ ਟਾਈਮ ਪਹਿਲਾਂ ਤੁਸੀਂ ਪ੍ਰਧਾਨ ਜੀ ਨੂੰ ਅਪੀਲ ਕੀਤੀ ਸੀਗੀ ਸਾਈਕਲ ਬਾਰੇ?
ਮੇਰੀ ਤਕਰੀਬਨ ਤਿੰਨ ਕੁ ਮਹੀਨੇ ਹੋ ਗਏ ਸੀ ਪਹਿਲਾਂ। ਤਾਂ ਉਹ ਮੇਰੇ ਕੋਲ ਮੈਸੇਜ ਆਇਆ, ਮੇਰੀ ਗਲਤੀ ਸੀ, ਪਰ ਪ੍ਰਧਾਨ ਸਾਹਿਬ ਨੂੰ ਦੱਸਿਆ ਨਹੀਂ ਮੈਂ। ਤਾਂ ਦੁਬਾਰੇ ਪ੍ਰਧਾਨ ਸਾਹਿਬ ਕਹਿੰਦੇ ਵੀ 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 ਤੁਹਾਡਾ ਹੱਲ, ਮੈਂ ਕਿਹਾ ਜੀ ਮੇਰਾ ਹੱਲ ਨਹੀਂ ਹੋਇਆ। ਕਹਿੰਦੇ ਮੈਸੇਜ ਆਇਆ, ਮੈਨੂੰ ਪਤਾ ਨਹੀਂ ਸੀ ਜੀ। ਫਿਰ ਦੁਬਾਰੇ ਉਹਨਾਂ ਨੇ ਬੁਕਿੰਗ ਕਰਾਈ ਤੇ ਫਿਰ ਮੇਰੇ ਕੋਲ ਮੈਸੇਜ ਆਇਆ, ਤਿੰਨ ਮਹੀਨਿਆਂ ਦੇ ਵਿੱਚ ਮੇਰਾ ਹੱਲ ਹੋ ਗਿਆ ਜੀ।
ਕਿੰਨੀਆਂ ਕੁ ਪਰੇਸ਼ਾਨੀਆਂ ਆਈਆਂ ਤੁਹਾਨੂੰ ਸਾਈਕਲ ਲੈਂਦੇ ਹੋਏ, ਮਤਲਬ ਕਾਗਜ਼ੀ ਕਾਰਵਾਈ 'ਚ?
ਵੀਰੇ ਮੈਨੂੰ ਪਹਿਲਾਂ ਤਾਂ ਕਿਧਰੋਂ ਕੋਈ ਰਾਹ ਹੀ ਨਹੀਂ ਸੀ ਮਿਲਦਾ, ਤਾਂ ਪ੍ਰਧਾਨ ਸਾਹਿਬ ਦੀ ਬਦੌਲਤ ਮੈਨੂੰ ਕੋਈ ਪਰੇਸ਼ਾਨੀ ਹੋਈ ਨਹੀਂ ਹੋਈ ਹੈ। ਤਾਂ ਅ- ਕਹਿ ਰਹੇ ਨੇ, ਅੱਜ ਪਤਾ ਲੱਗਾ ਵੀ ਸੱਤਰ ਪਰਸੈਂਟ ਤੋਂ ਸੌ ਪਰਸੈਂਟ ਤੱਕ ਦੇ ਇਹ ਲੈ ਸਕਦੇ ਨੇ, ਉਹ ਵੀ ਫ੍ਰੀ। ਮੇਰਾ ਇੱਕ ਰੁਪਈਆ ਨਹੀਂ ਲੱਗਾ, ਪ੍ਰਧਾਨ ਸਾਹਿਬ ਦੇ ਨਾਲ ਸਹਿਯੋਗ ਨਾਲ ਸਭ ਕੁਝ ਫ੍ਰੀ ਮਿਲਿਆ ਜੀ।
ਫਿਰ ਤੁਸੀਂ ਪਹਿਲਾਂ ਕਿੱਦਾਂ ਕਰਦੇ ਸੀ? ਜਿੱਦਾਂ ਤੁਸੀਂ ਕਹਿ ਰਹੇ ਹੋ ਚੌਵੀ ਸਾਲਾਂ ਤੋਂ ਤੁਸੀਂ ਇਸ ਦਿਨ ਦੀ ਉਡੀਕ ਕਰ ਰਹੇ ਸੀਗੇ ਕਿ ਤੁਹਾਨੂੰ ਇਹੋ ਜਿਹੀ ਸਾਈਕਲ ਮਿਲੇ ਜਿਹਦੇ ਨਾਲ ਤੁਹਾਡਾ ਆਣਾ ਜਾਣਾ ਆਸਾਨ ਹੋ ਜੇ।
ਮੈਂ ਪਿੰਡ ਤੋਂ ਸੀ, ਇੰਨੀ ਨੌਲੇਜ ਨਹੀਂ ਸੀ ਹੈਗੀ, ਮਾੜਾ ਮੋਟਾ ਸਕੰਜੇ ਨਾਲ ਘਰ ਤੱਕ ਹੀ ਰਹਿੰਦਾ ਸੀ। ਤਾਂ ਹੁਣ ਪ- ਘਰ ਵੀ ਟੁਰ ਲਾਂਗਾ, ਘਰੋਂ ਬਾਹਰ ਵੀ, ਤੇ ਸ਼ਾਇਦ ਮਾਲਕ ਦੀ ਕਿਰਪਾ ਹੋਈ ਤਾਂ ਰਾਜਪੁਰੇ ਤੱਕ ਵੀ ਆਪਣੇ ਆਪ ਹੁਣ ਆ ਜਾਵਾਂਗਾ ਮੈਂ।
ਆਪਾਂ ਹੁਣ ਹੋਰ ਗੱਲ ਕਰਦੇ ਹਾਂ, ਜਿਵੇਂ ਹੋਰ ਆਪਣੇ ਜਿਵੇਂ ਭਰਾ ਤੁਹਾਡੇ ਹੈਂਡੀਕੈਪ ਨੇ ਜਾਂ ਆਪਣੇ ਸਮਾਜ 'ਚ ਵੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਉਹਨਾਂ ਨੂੰ ਤੇ ਇੱਕ ਹੀ ਹੈ ਵੀ ਰਾਜਪੁਰਾ ਪਹਿਲਾਂ ਰਾਜਪੁਰਾ ਵੇਖੋ, ਫਿਰ ਸ਼ਾਸਤਰੀ ਸਾਹਿਬ ਪ੍ਰਧਾਨ ਸਾਹਿਬ ਨੇ ਕਮੇਟੀ ਚ ਆਓ, ਇਹਨਾਂ ਦਾ ਇਹਨਾਂ ਨਾਲ ਕੰਟੈਕਟ ਕਰੋ ਤੇ ਤੁਹਾਨੂੰ ਮਿਲੇਗਾ, ਹੱਲ ਹੋਏਗਾ। ਦੋ ਮਹੀਨੇ 'ਚ, ਢਾਈ ਵੱਧ ਤੋਂ ਵੱਧ ਦੋ ਮਹੀਨੇ 'ਚ ਹੱਲ ਹੋ ਜਾਏਗਾ ਤੁਹਾਡਾ।
ਜਿਹੜਾ ਇਹ ਸਾਈਕਲ ਹੈ, ਇਹਦਾ ਤੁਹਾਨੂੰ ਕੋਈ ਪੈਸਾ ਜਾਂ ਕੁਝ ਹੋਰ ਵੀ ਦੇਣਾ ਪਿਆ?
ਭਾਜੀ ਪੈਸਾ ਛੱਡੋ, ਉਹਨਾਂ ਨੇ ਗੱਡੀ ਮੈਨੂੰ ਘੱਲੀ ਆਪਣੀ, ਮੈਂ ਤੇਲ ਵੀ ਨਹੀਂ ਪਵਾਇਆ ਹੈਗਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਭਾਜੀ।
ਧੰਨਵਾਦ।
ਘਰੋਂ ਗੱਡੀ ਆਈ ਪਿੰਡ, ਹੁਣ ਕ- ਇੱਥੇ ਵੀਲ ਚੇਅਰ ਆਈ ਹੈ, ਸਾਰਾ ਕੁਝ ਉਹਨਾਂ ਨੇ ਕਰਿਆ ਜੀ।
ਮੇਰਾ ਨਾਮ ਨਰਿੰਦਰ ਕੁਮਾਰ ਸ਼ਾਸਤਰੀ ਹੈ ਜੀ, ਮੈਂ ਨਗਰ ਕੌਂਸਲ ਰਾਜਪੁਰਾ ਪ੍ਰਧਾਨ ਹਾਂ।
ਅਤੇ ਬਲਾਕ congress ਕਮੇਟੀ ਰਾਜਪੁਰਾ ਸ਼ਹਿਰੀ ਦਾ ਵੀ ਪ੍ਰਧਾਨ ਹਾਂ ਪਿਛਲੇ ਵੀਹ ਸਾਲਾਂ ਤੋਂ।
ਅੱਜ ਜਿਹੜੀ ਇਹ ਆਪਣਾ ਹੈਂਡੀਕੈਪਡ ਵੀਰ ਜੀ ਨੇ, ਇਹਨਾਂ ਨੂੰ ਤੁਸੀਂ ਸਾਈਕਲ ਦਵਾਈ ਹੈ, ਇਲੈਕਟ੍ਰੋਨਿਕ ਸਾਈਕਲ ਬਿਲਕੁਲ ਮੁਫਤ ਦਵਾਈ ਹੈ, ਕਿਵੇਂ ਇਹ ਕਿਵੇਂ ਉਪਰਾਲਾ ਹੋਇਆ, ਕਿਆ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ ਰਾਜਪੁਰੇ ਵਾਸੀਆਂ ਨੂੰ?
ਮੈਂ ਤੁਹਾਡੇ ਦੋਨੋਂ ਪੱਤਰਕਾਰ ਵੀਰਾਂ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਅਸੀਂ ਕਾਫੀ ਲੰਬੇ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰ ਰਹੇ ਹਾਂ। ਮੈਂ ਵੀ, ਮੇਰੇ ਸਾਰੇ ਸਾਥੀ ਵੀ ਜਿਹਨੇ ਖੜ੍ਹੇ ਆ ਨਾ ਇੱਥੇ, ਮੇਰੇ ਕੌਂਸਲਰ ਨੇ, ਕਈ ਸਾਥੀ ਦੇ ਕੌਂਸਲਰ ਨਹੀਂ ਸੀਗੇ, ਸੇਵਾ ਕਰਕੇ ਕੌਂਸਲਰ ਬਣੇ ਆ, ਜਿਨ੍ਹਾਂ ਨੇ ਕੋਵਿਡ ਵਿੱਚ ਜਿਹੜੀ ਇੱਕ ਸੇਵਾ ਕੀਤੀ ਸੀਗੀ, ਜਿਸ ਕਰਕੇ ਪਾਰਟੀ ਨੇ ਇਹਨਾਂ ਨੂੰ ਅੱਗੇ ਵਧਾਇਆ। ਤਾਂ ਅਸੀਂ ਸ ਲਗਾਤਾਰ ਜਿੱਥੇ ਰਾਜਨੀਤੀ ਦਾ ਵਿੱਚ ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ ਖੜ੍ਹ ਕੇ, ਸਮਾਜ ਸੇਵਾ 'ਚ ਵੀ ਸਾਡਾ ਜਿਹੜਾ ਕੰਮ ਹੈਗਾ ਉਹ ਅਸੀਂ ਆਪਣੀ ਡਿਊਟੀ ਸਮਝ ਕੇ ਕਰਦੇ ਹਾਂ। ਤਾਂ ਪਿਛਲੇ ਸਮੇਂ ਦੌਰਾਨ ਇੱਕ ਹੈਂਡੀਕੈਪਡ ਬੱਚਾ ਮੇਰੇ ਕੋਲ ਆਇਆ ਸੀਗਾ, ਯੰਗ ਸੀਗਾ, ਤਕਰੀਬਨ ਪੱਚੀ ਸਾਲ ਦਾ। ਉਹਦੀਆਂ ਦੋਵੇਂ ਲੱਤਾਂ ਹੈ ਨਹੀਂ ਸੀ ਬਿਲਕੁਲ, ਗੋਡੇ ਤੋਂ ਕੱਟੀਆਂ ਸੀਗੀਆਂ। ਅਤੇ ਉਹ ਮੈਨੂੰ ਕਹਿੰਦਾ ਵੀ ਤੁਸੀਂ ਵੀ ਮੈਨੂੰ ਕੋਈ ਜਿਹੜੀ ਹੈ ਕਿ ਵੀਲ ਚੇਅਰ ਦਵਾਓ ਵੀ ਮੈਂ ਬਹੁਤ ਤੰਗ ਹਾਂ। ਬਿਲਕੁਲ ਯੰਗ ਸੀਗਾ। ਫਿਰ ਉਦੋਂ ਮੈਨੂੰ ਖੈਰ ਇਸ ਬਾਰੇ ਪਤਾ ਨਹੀਂ ਸੀਗਾ ਅਤੇ ਮੈਂ ਫਿਰ ਕਮੇਟੀ ਦੇ ਵਿੱਚ ਆਪਣੇ ਸਾਰੇ ਸਾਥੀਆਂ ਨਾਲ ਗੱਲ ਕੀਤੀ। ਅਸੀਂ ਆਪਸ ਵਿੱਚ ਕੰਟਰੀਬਿਊਸ਼ਨ ਕਰਕੇ ਉਹਨੂੰ ਤਕਰੀਬਨ ਚਾਲੀ ਪੰਤਾਲੀ ਹਜ਼ਾਰ ਰੁਪਏ ਅਸੀਂ ਇਕੱਠਾ ਕਰਕੇ ਅਤੇ ਅਸੀਂ ਕੁਰਾਲੀ ਗਏ ਸੀਗੇ, ਜਿੱਥੇ ਭਾਰਤ ਸਰਕਾਰ ਦੀ ਇੱਕ ਫੈਕਟਰੀ ਹੈਗੀ ਹੈ, ਜਿੱਥੇ ਬਣ ਕੁਰਸੀਆਂ ਬਣਦੀਆਂ ਨੇ, ਇਹ ਵੀਲ ਚੇਅਰ ਵੀ ਜਿਹੜੀ ਆਮ ਸਿੰਪਲ ਚੇਅਰਸ ਨੇਗੀਆਂ, ਪੌੜੀਆਂ ਹੋ ਗਈਆਂ, ਹਰ ਤਰ੍ਹਾਂ ਜਿਹੜੇ ਹੈਂਡੀਕੈਪਡ ਜਿਹੜੇ ਉੱਥੇ ਇੰਸਟਰੂਮੈਂਟ ਜਿਹੜੇ ਬਣਦੇ ਹੈਗੇ ਇਹਦੇ ਜਿਹੜੇ ਯੰਤਰ ਹੈਗੇ। ਤਾਂ ਅਸੀਂ ਉੱਥੇ ਇੰਗਲੈਂਡ ਚਲੇ ਗਏ ਤਾਂ ਉੱਥੋਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਲੋਕਾਂ ਦੇ ਸੱਤਰ ਪਰਸੈਂਟ ਤੋਂ ਵੱਧ ਜਿਹੜੇ ਹੈਂਡੀਕੈਪਡ ਹੈਗੇ ਆ, ਵੀ ਭਾਰਤ ਸਰਕਾਰ ਵੱਲੋਂ ਇੱਕ ਸਕੀਮ ਹੈਗੀ ਕਿ ਉਹਨਾਂ ਨੂੰ ਫ੍ਰੀ ਵੀਲ ਚੇਅਰ ਜਿਹੜੀ ਹੈਗੀ ਇਲੈਕਟ੍ਰਿਕ ਉਹ ਦਿੰਦੇ ਆ। ਤਾਂ ਉਹ ਉਸ ਤੋਂ ਬਾਅਦ ਅਸੀਂ ਉਹ ਤੋਂ ਜਦੋਂ ਅਸੀਂ ਪੈਸੇ ਲੈ ਕੇ ਗਏ ਸੀਗੇ, ਉਹ ਪੰਤਾਲੀ ਹਜ਼ਾਰ ਰੁਪਏ ਅਸੀਂ ਦੇ ਕੇ ਉੱਥੇ ਉਹ ਵੀਲ ਚੇਅਰ ਅਸੀਂ ਉਹ ਨੌਜਵਾਨ ਵਾਸਤੇ ਲਿਆ ਕੇ ਉਹਨੂੰ ਦੇ ਦਿੱਤੀ ਅਸੀਂ। ਤਾਂ ਉਸ ਬਾਅਦ ਮੇਰੇ ਮਨ ਇਹ ਸੀਗਾ ਕਿ ਚਲੋ ਜੇ ਸਾਨੂੰ ਪਤਾ ਲੱਗਿਆ ਕਿ ਉੱਥੇ ਏਡੀ ਵੱਡੀ ਫੈਕਟਰੀ ਸਾਡੇ ਇਲਾਕੇ 'ਚ ਹੈਗੀ ਹੈ, ਕਿਉਂਕਿ ਆਮ ਨੌਲੇਜ ਨਹੀਂ ਸੀਗੀ, ਅਸੀਂ ਬਹੁਤ ਟਾਈਮ ਤੋਂ ਇਹ ਕੰਮ ਕਰਦੇ ਹਾਂ, ਪਰ ਸਾਨੂੰ ਇਹ ਸੀ ਪਤਾ ਉਸ ਫੈਕਟਰੀ ਬਾਰੇ। ਫਿਰ ਅਸੀਂ ਜਾ ਕੇ ਜਦੋਂ ਸਾਰੀ ਜਾਣਕਾਰੀ ਉੱਥੋਂ ਲੈ ਕੇ ਆਏ ਤਾਂ ਇੱਥੇ ਲੋਕਾਂ ਨੂੰ ਪਤਾ ਲੱਗਿਆ। ਤਾਂ ਮੇਰੇ ਕੋਲ ਸਰਦਾਰ ਬੇਵਾ ਸਿੰਘ ਜੀ ਹੈਗੇ, ਸਾਡੇ ਬਹੁਤ ਸਤਿਕਾਰਯੋਗ ਪੁਰਾਣੇ ਮੇਰੇ ਸਾਥੀ ਰਹੇ ਆ, ਐਮ ਸੀ ਰਹੇ ਮੇਰੇ ਨਾਲ, ਅਤੇ ਉਹਨਾਂ ਵੱਲੋਂ ਮੈਨੂੰ ਫੋਨ ਕੀਤਾ ਗਿਆ ਕਿ ਇਹਨਾਂ ਦੇ ਬਾਰੇ ਦੱਸਿਆ ਗਿਆ ਸਰਦਾਰ ਜੀ ਬਾਰੇ ਵੀ ਭਾਈ ਇਹਨਾਂ ਨੂੰ ਜਿਹੜੀ ਹੈਗੀ ਬਹੁਤ ਤੰਗ ਨੇ ਅਤੇ ਇਹਨਾਂ ਦੀ ਤੁਸੀਂ ਵੀਲ ਚੇਅਰ ਦਾ ਪ੍ਰਬੰਧ ਕਰੋ। ਤਾਂ ਮੈਂ ਫਿਰ ਪਹਿਲਾਂ ਇਹ ਸ਼ੁਰੂ ਕੀਤਾ, ਮੈਂ ਕਿਹਾ ਚਲੋ ਔਨਲਾਈਨ ਆਪਾਂ ਅਪਲਾਈ ਕਰਕੇ ਦੇਖਦੇ ਹਾਂ। ਕਈ ਵਾਰ ਸਰਕਾਰ ਦੀਆਂ ਸਕੀਮਾਂ ਕਹਿਣ ਨੂੰ ਹੁੰਦੀਆਂ ਨੇ ਪਰ ਪ੍ਰੈਕਟੀਕਲ 'ਚ ਉਹਦਾ ਬੋਰ ਨਹੀਂ ਪੈਂਦਾ ਉੱਤੇ। ਤਾਂ ਇਹਨਾਂ ਦਾ ਮੈਂ ਜਿਹੜਾ ਫਾਰਮ ਸੀਗਾ ਅਪਲਾਈ ਕਰਾਇਆ। ਅਤੇ ਜਦੋਂ ਕਿਉਂਕਿ ਮੈਂ ਅਪਲਾਈ ਤਾਂ ਮੈਂ ਆਪਣੇ ਆਫਿਸ ਤੋਂ ਕਰਾਇਆ, ਮੋਬਾਇਲ ਨੰਬਰ ਇਹਨਾਂ ਦਾ ਦਿੱਤਾ, ਇਹਨਾਂ ਕੋਲ ਮੈਸੇਜ ਆਇਆ ਅਤੇ ਉਹ ਇਹਨਾਂ ਨੇ ਗੌਰ ਨਹੀਂ ਕੀਤੀ। ਅਤੇ ਬਾਅਦ ਵਿੱਚ ਫਿਰ ਮੈਂ ਇਹਨਾਂ ਨੂੰ ਪੁੱਛਿਆ, ਮੈਂ ਤੁਹਾਨੂੰ ਮੈਸੇਜ ਆਇਆ ਸੀਗਾ? ਕਹਿੰਦੇ ਮੈਸੇਜ ਤਾਂ ਮੈਨੂੰ ਧਿਆਨ ਨਹੀਂ ਕੀਤਾ। ਕਹਿੰਦਾ ਫਿਰ ਮੈਂ ਕਿਹਾ ਤੁਸੀਂ ਤੁਸੀਂ ਦੁਬਾਰਾ ਅਪਲਾਈ ਕੀਤਾ, ਇਹਨਾਂ ਨੂੰ ਦੱਸਤਾ ਅਤੇ ਇਹਨਾਂ ਕੋਲ ਮੈਸੇਜ ਆਇਆ ਅਤੇ ਇਹਨਾਂ ਨੇ ਮੈਨੂੰ ਫਿਰ ਫੋਨ 'ਤੇ ਦੱਸਿਆ ਮੈਸੇਜ ਆ ਗਿਆ। ਅਤੇ ਅੱਜ ਫਿਰ ਸਾਡਾ ਇਹ ਗਿਆਨ ਚੰਦ ਹੈਗਾ, ਇਹਨੂੰ ਸਾਡਾ ਸਾਥੀ ਡਰਾਈਵਰ ਹੈਗਾ, ਬਹੁਤ ਮਿਹਨਤੀ ਹੈਗਾ। ਫਿਰ ਮੈਂ ਇਹਨੂੰ ਸਵੇਰੇ ਬੇਨਤੀ ਕੀਤੀ, ਮੈਂ ਚਲੋ ਤੁਸੀਂ ਟਾਈਮ ਕੱਢ ਕੇ ਪੁੰਨ ਦਾ ਕੰਮ ਕਰੋ, ਅਤੇ ਅੱਜ ਜਾ ਕੇ ਕੁਰਾਲੀ ਤੋਂ ਜਾਂ ਅੱਜ ਇਹਨਾਂ ਨੂੰ ਅਤੇ ਮੈਂ ਗੱਡੀ ਵੀ ਭੇਜੀ ਸੀ ਆਪਣੀ, ਅੱਜ ਚਲੋ ਇਹਨਾਂ ਨੂੰ ਜਿਹੜੀ ਗੱਡੀ ਜਿਹੜੀ ਹੈਗੀ ਹੈ ਵੀਲ ਚੇਅਰ ਮਿਲੀ ਹੈਗੀ ਹੈ। ਮੈਂ ਭਾਰਤ ਸਰਕਾਰ ਦਾ ਵੀ ਬਹੁਤ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਉਪਰਾਲਾ ਕੀਤਾ ਕਿ ਇਹੋ ਜਿਹੇ ਜਿਹੜੇ ਹੈ ਲੋਕ ਹੈਗੇ ਆ ਉਹਨਾਂ ਦੀ ਮਦਦ ਕਰਨ ਵਾਸਤੇ ਇਹ ਵੀਲ ਚੇਅਰਾਂ ਜਿਹੜੀ ਉਹਨਾਂ ਨੂੰ ਫ੍ਰੀ ਮਿਲ ਰਹੀਆਂ ਨੇ। ਅਤੇ ਲੋਕਾਂ ਨੂੰ ਮੈਂ ਵੀ ਇਹ ਅਪੀਲ ਕਰਾਂਗਾ ਕਿ ਜਿਹੜੇ ਕੋਈ ਐਸੇ ਸਾਥੀ ਨੇ ਜੇ ਜਿਨ੍ਹਾਂ ਦੀ ਰਿਕੁਆਇਰਮੈਂਟ ਹੈਗੀ ਹੈ ਔਰ ਸੱਤਰ ਪਰਸੈਂਟ ਤੋਂ ਵੱਧ ਹੈਂਡੀਕੈਪਡ ਹੈਗੇ ਆ, ਤਾਂ ਉਹ ਚਾਹੇ ਤਾਂ ਮੇਰੇ ਕੋਲ ਆ ਕੇ ਜਾਣਕਾਰੀ ਲੈ ਲੈਣ।
ਤੇ ਮੈਂ ਦੱਸਦਾ ਕਿਸ ਤਰੀਕੇ ਨਾਲ ਅਪਲਾਈ ਹੋ ਕੇ। ਪਰ ਸਾਨੂੰ ਸਾਰੇ ਸਾਥੀਆਂ ਨੂੰ ਅੱਜ ਖੁਸ਼ੀ ਹੈਗੀ ਆ ਕਿ ਅਸੀਂ ਜਿਹੜਾ ਕੋਈ ਐਫਰਟ ਕੀਤਾ ਸੀਗਾ, ਚਲੋ ਉਹਦੇ ਨਾਲ ਸਾਡੇ ਕਿਸੇ ਇੱਕ ਸਾਥੀ ਨੂੰ, ਸਾਡੇ ਭਰਾ ਨੂੰ ਅੱਜ ਥੋੜ੍ਹੀ ਜਿਹੀ ਰਿਲੀਫ ਮਿਲੀ ਹੈ, ਰਾਹਤ ਮਿਲੀ ਹੈ। ਹੁਣ ਅਸੀਂ ਇਹਨਾਂ ਦੁੱਖ ਤਾਂ ਨਹੀਂ ਦੂਰ ਕਰ ਸਕਦੇ, ਪਰ ਜਿਹੜੀ ਰਾਹਤ ਮਿਲੀ ਹੈਗੀ ਇਹਦੇ ਨਾਲ ਚਲੋ ਇਹਨਾਂ ਦੀ ਕੋਈ ਜ਼ਿੰਦਗੀ ਕੋਈ ਸੁ- ਸੌਖੀ ਹੋਵੇਗੀ। ਤਾਂ ਸਾਡਾ ਤਾਂ ਅਸੀਂ ਤਾਂ ਆਪਣੇ ਸਮਾਜਿਕ ਡਿਊਟੀ ਸਮਝ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਖੜ੍ਹ ਕੇ। ਤਾਂ ਤੁਹਾਡੇ ਰਾਹੀਂ ਵੀ ਚਲੋ ਕਾਫੀ ਦੂਰ ਤੱਕ ਜਿਹੜਾ ਤੁਹਾਡਾ ਜਿਹੜਾ ਹੈਗਾ ਅਦਾਰਾ, ਤੁਹਾਡੇ ਚੈਨਲ ਰਾਹੀਂ ਲੋਕ ਸੁਣਦੇ ਆ। ਤਾਂ ਫੋਨ 'ਤੇ ਰਾਹੀਂ ਮੇਰਾ ਨੰਬਰ ਸਾਰਿਆਂ ਕੋਲ ਹੈਗਾ ਅਠਾਨਵੇਂ ਇੱਕ ਸੌ ਚਾਲੀ ਚੁਤਾਲੀ ਦੋ ਸੌ ਪੈਂਤੀ, ਗੱਲ ਕਰ ਸਕੇ, ਮੇਰੇ ਕੋਲ ਪੁੱਛ ਸਕਦੇ ਆ, ਤਾਂ ਮੈਂ ਇਹਨਾਂ ਪ੍ਰੋਸੀਜਰ ਸਾਰਾ ਦੱਸ ਦਾਂਗਾ ਤਾਂ ਕਿ ਉਹ ਲੋਕਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਇਸ ਗੱਲ ਦਾ ਲਾਭ ਉਠਾਉਣ। ਜੇ ਕੋਈ ਸਾਡੇ ਰਾਹੀਂ ਕਰਨਾ ਚਾਹੁੰਦਾ ਅਪਲਾਈ, ਅਸੀਂ ਤਾਂ ਵੀ ਹਾਜ਼ਰ ਹਾਂ, ਸਾਨੂੰ ਕੋਈ ਦਿੱਕਤ ਨਹੀਂ। ਕਮੇਟੀ ਦਫ਼ਤਰ ਆ ਕੇ ਜਦੋਂ ਮੈਨੂੰ ਮਿਲ ਮਿਲ ਲੈਣ ਤੇ ਅਸੀਂ ਉਹਨਾਂ ਦਾ ਅਪਲਾਈ ਕਰਾ ਦਾਂਗੇ।
ਧੰਨਵਾਦ।